ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤੇ ਇੱਕ ਵਾਰ ਫਿਰ ਤੋਂ ਤੇਜ਼ ਰਫ਼ਤਾਰ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ, ਜਿੱਥੇ ਲੜਕੀ ਗੱਡੀ ਹੈ ਜਿਹੜੀ ਓਵਰ ਸਪੀਡ ਚਲਾ ਰਹੀ ਹੁੰਦੀ ਹੈ ਔਰ ਸਿੱਧਾ ਜਾ ਕੇ ਦੂਸਰੀ ਗੱਡੀ ਦੇ ਵਿੱਚ ਟੱਕਰ ਮਾਰ ਦਿੰਦੀ ਹੈ ਤੇ ਫਿਰ ਅਨਬੈਲੈਂਸ ਹੋ ਕੇ ਐਕਟਿਵਾ ਸਵਾਰ ਦੇ ਨਾਲ ਟਕਰਾ ਜਾਂਦੀ ਹੈ ਤੇ ਇੱਕ ਤੋਂ ਬਾਅਦ ਇੱਕ ਤਰੀਕੇ ਦੇ ਨਾਲ ਟੱਕਰ ਮਾਰੀ ਜਾਂਦੀ ਹੈ। ਇਸ ਹਾਦਸੇ ਦੇ ਵਿੱਚ ਜੋ ਲੜਕੀ ਓਵਰ ਸਪੀਡ ਦੇ ਨਾਲ ਗੱਡੀ ਚਲਾ ਰਹੀ ਹੁੰਦੀ ਹੈ, ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਜੇਕਰ ਸਪੀਡ ਦੀ ਜ਼ਿਕਰ ਕੀਤਾ ਜਾਵੇ ਤਾਂ 130 ਦੇ ਕਰੀਬ ਉਸ ਦੀ ਸਪੀਡ ਹੁੰਦੀ ਹੈ। ਤਾਂ ਜਿਸ ਹਿਸਾਬ ਦੇ ਨਾਲ ਗੱਡੀ ਦੇ ਪਰਖੱਚੇ ਉੱਡੇ ਨੇ, ਉਹ ਪਹਿਲਾਂ ਤੁਹਾਨੂੰ ਤਸਵੀਰਾਂ ਜ਼ਰੂਰ ਦਿਖਾ ਦਿੰਦੇ ਹਾਂ। ਤਾਂ ਅਸਲ ਤਸਵੀਰਾਂ ਦੇਖ ਕੇ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ ਇੰਨਾ ਜ਼ਿਆਦਾ ਭਿਆਨਕ ਸੜਕੀ ਹਾਦਸਾ ਜੋ ਕਿ ਸਿਰਫ ਤੇ ਸਿਰਫ ਓਵਰ ਸਪੀਡ ਦੇ ਕਾਰਨ ਹੋਏ। ਤਾਂ ਕਰੇਟਾ ਗੱਡੀ ਦੇ ਵਿੱਚ ਸਵਾਰ ਓਵਰ ਸਪੀਡ ਦੇ ਕਾਰਨ ਲੜਕੀ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਇੱਕ ਵਿਅਕਤੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦਾ ਹੈ ਤੇ ਮੌਕੇ ਤੇ ਪੁਲਿਸ ਪਾਰਟੀ ਪਹੁੰਚਦੀ ਹੈ, ਜ਼ਖਮੀਆਂ ਨੂੰ ਹਸਪਤਾਲ ਪਹੁੰਚਾਇਆ ਜਾਂਦਾ ਹੈ। ਇਲਾਕੇ ਦੇ ਲੋਕਾਂ ਨੇ ਕਿਹਾ ਕਿ ਗੱਡੀ ਦੀ ਸਪੀਡ ਤਕਰੀਬਨ 130 ਤੋਂ 140 ਤੋਂ ਪਾਰ ਸੀ। ਤਾਂ ਪਟਿਆਲਾ ਦੀ ਡੀਅਰ ਪਾਰਕ ਰੋਡ ਦੇ ਉੱਤੇ ਵੱਡਾ ਹਾਦਸਾ ਵਾਪਰਿਆ, ਜਿੱਥੇ ਕਰੇਟਾ ਗੱਡੀ ਦੀ ਓਵਰ ਸਪੀਡ ਦੇ ਕਾਰਨ ਦਰਅਸਲ ਵਾਰ-ਵਾਰ ਟੱਕਰ ਹੁੰਦੀ ਹੈ। ਪਹਿਲਾਂ ਗੱਡੀ ਦੇ ਨਾਲ ਟੱਕਰ ਹੁੰਦੀ ਹੈ, ਉਸ ਤੋਂ ਬਾਅਦ ਕਰੇਟਾ ਗੱਡੀ ਹੈ ਜਿਹੜੀ ਅਨਬੈਲੈਂਸ ਹੋ ਜਾਂਦੀ ਹੈ, ਜਿਸ ਦੇ ਕਰਕੇ ਸਿੱਧਾ ਜਾ ਕੇ ਐਕਟਿਵਾ ਦੇ ਵਿੱਚ ਜਾ ਵੱਜਦੀ ਹੈ। ਇਸ ਹਾਦਸੇ ਦੇ ਵਿੱਚ ਕਈ ਲੋਕ ਜ਼ਖਮੀ ਹੋ ਜਾਂਦੇ ਹਨ, ਉਹਨਾਂ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਜਾ ਰਿਹਾ ਹੈ, ਪਰ ਜਿਹੜੀ ਲੜਕੀ ਗੱਡੀ ਚਲਾ ਰਹੀ ਹੁੰਦੀ ਹੈ ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਸੋ ਮਹਿਜ਼ ਉਸ ਦੀ ਉਮਰ ਹੈ ਜਿਹੜੀ 24 ਤੋਂ 25 ਸਾਲ ਦੇ ਕਰੀਬ ਦੱਸੀ ਜਾ ਰਹੀ ਹੈ।
ਹੋਇਆ ਪਿਆ, ਲੋਕੀ ਸਾਰੇ ਇਕੱਠੇ ਹੋਏ ਪਏ। ਜਦੋਂ ਮੈਂ ਦੇਖਿਆ ਤਾਂ ਕੁੜੀ ਦੀ ਮੌਕੇ ਤੇ ਮੌਤ ਹੋ ਗਈ ਸੀ। ਹਾਂਜੀ।
ਕੁੜੀ ਕੌਣ ਸੀਗੀ, ਕੁਝ ਹੈ ਪਹਿਚਾਣ ਜੀ?
ਕੁੜੀ ਦਾ ਕੁਛ ਨਹੀਂ, ਉਹਨਾਂ ਦਾ ਜਿਹੜਾ ਲਾਇਸੈਂਸ ਹੈ ਉਹਦੀ ਮੈਂ ਫੋਟੋ ਖਿੱਚ ਲਈ। ਉਹ ਚੰਡੀਗੜ੍ਹ ਦੀ ਜਿਹੜਾ ਲਾਇਸੈਂਸ ਚੰਡੀਗੜ੍ਹ ਦਾ ਬਣਿਆ ਦਿਖਾ ਰਿਹਾ।
ਉਮਰ ਕਿੰਨੀ ਕੁ ਲੱਗਦੀ ਹੈ ਵੀਰੇ ਇਹਦੀ?
ਉਮਰ ਹੋਏਗੀ ਜੀ 24 25 25 ਕੁ ਸਾਲ ਦੀ ਹੋਏਗੀ ਕੁੜੀ।
ਇਹ ਕਨਫਰਮ ਨਹੀਂ ਹੋਇਆ ਕਿੱਥੇ ਦੀ ਹੈ?
ਨਹੀਂ, ਇਹ ਨਹੀਂ ਕਨਫਰਮ ਹੋਇਆ। ਇੱਕ ਬੰਦੇ ਨਾਲ ਹੋਰ ਐਕਸੀਡੈਂਟ ਹੋਇਆ, ਉਹ ਜਿਹੜਾ ਇਹ ਨਾਲ ਹੀ ਸਾਡੇ ਏਰੀਆ ਦੇ ਵਿੱਚ ਰਹਿੰਦਾ ਹੈ ਤੇ ਉਹਦਾ ਜਿਹੜਾ ਰਕੇਸ਼ ਹੈਗਾ, ਰਕੇਸ਼ ਦਾ ਬ੍ਰਦਰ ਹੈ, ਉਹ ਵੀ ਕਹਿੰਦੇ ਸੀਰੀਅਸ ਹੈ, ਉਹ ਅਮਰ ਹਸਪੀਟਲ ਦੇ ਵਿੱਚ ਦਾਖਲ ਹੈ।
ਇਹ ਭਾਜੀ ਸਾਰਾ ਇਕੱਠਾ ਹੀ ਐਕਸੀਡੈਂਟ ਹੋਇਆ? ਤਿੰਨ ਇੱਕ ਕਾਰ ਤੇ?
ਇਕੱਠੇ ਹੀ ਹੋਇਆ ਜੀ, ਇਕੱਠਾ। ਜਿਹੜੀ ਗੱਡੀ ਦੀ ਸਪੀਡ ਕਾਫੀ ਸੀਗੀ ਜੀ, ਮੇਰੇ ਖਿਆਲ ਤੇ ਨਾ ਨਾ ਕਰਦੇ 130 40 ਦੀ ਸਪੀਡ ਹੋਣੀ ਜਿਹੜੀ ਐਕਟਿਵਾ ਦਾ, ਉਹ ਜਿਹੜੀ ਕਰੇਟਾ ਗੱਡੀ ਦਾ ਐਕਸੀਡੈਂਟ ਹੋਇਆ।
ਅੱਛਾ।
ਤੇ ਉਹਨੇ ਲਿਆ ਕੇ ਪਹਿਲਾਂ ਸਿੱਧਾ ਕੁੜੀ 'ਚ ਮਾਰੀ, ਕੁੜੀ ਤੋਂ ਨਾਲ ਹੀ ਗੱਡੀ ਉਹ ਅਨਬੈਲੈਂਸ ਹੋ ਕੇ ਨਾਲ ਹੀ ਦੂਜੀ ਸਕੂਟਰੀ 'ਚ ਲੱਗੀ। ਦੋਨੋਂ ਬੰਦੇ ਮਤਲਬ ਕਿ ਐਂਡ ਮੌਕੇ ਤੇ, ਇੱਕ ਦਾ ਤਾਂ ਘਰ ਚਲੋ ਨਾਲ ਸੀਗਾ, ਉਹਨੂੰ ਫਟਾਫਟ ਨਾਲ ਲੈ ਗਏ। ਜਦੋਂ ਕੁੜੀ ਨੂੰ ਦੇਖਿਆ ਉਹ ਮਰੀ ਪਾਈ ਗਈ।
ਜਿਹੜਾ ਤੁਸੀਂ ਜ਼ਖਮੀ ਦੱਸ ਰਹੇ ਹੋ, ਉਹ ਉਰੇ ਨੇੜੇ ਦੇ ਰਹਿਣ ਵਾਲੇ ਨੇ?
ਹਾਂਜੀ, ਉਹਨੇ ਨੇੜੇ ਦੇ ਹੀ ਰਹਿਣ ਵਾਲੇ ਆ, ਸਾਡੇ ਏਰੀਆ ਦੇ ਹੀ ਰਹਿਣ ਵਾਲੇ ਆ ਤੇ ਉਹਨਾਂ ਦਾ ਪਰਿਵਾਰ ਹੁਣੀ ਆਇਆ ਸੀਗਾ। ਅਸੀਂ ਉਹੀ ਗੱਲ ਕੀਤੀ ਹੈ ਸਾਰੀ ਕਿ ਜਿਵੇਂ ਵੀ ਹੋਏਗੀ, ਬਸ ਅਸੀਂ ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਦੇਖੋ, ਇਹ ਜਿਹੜੀ ਜਾਨ ਚਲੀ ਗਈ ਉਹ ਖੇਡ ਤਾਂ ਹੈ ਨਹੀਂ, ਉਹ ਵੀ ਕਿਸੇ ਪਰਿਵਾਰ ਦੀ ਸੀਗੀ, ਉਹਦੀ ਵੀ ਛੋਟੀ ਜਿਹੀ ਬੇਟੀ ਹੈ। ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਪੂਰਾ ਇਨਸਾਫ ਮਿਲਣਾ ਚਾਹੀਦਾ।
ਜਿਹੜੇ ਜ਼ਖਮੀ ਹੋਏ ਠੀਕ ਨੇ ਵੈਸੇ?
ਨਹੀਂ, ਉਹਨਾਂ ਦੀ ਵੀ ਹਾਲਤ ਗੰਭੀਰ ਹੈ, ਕਾਫੀ ਸੀਰੀਅਸ ਹੈ, ਉਹ ਅਮਰ ਹਸਪੀਟਲ ਦੇ ਵਿੱਚ ਦਾਖਲ ਹੈ।
ਅੱਛਾ ਜੀ।
ਪਤਾ ਨਹੀਂ ਜਿਹਦੀ ਛੋਟੀ ਬੇਟੀ ਕਿਹਾ ਤੁਸੀਂ, ਉਹ ਕਿਵੇਂ ਜਾਣਦੇ ਹੋ, ਕਿਵੇਂ ਲੋਕਲ ਸੀ, ਕਿਵੇਂ ਜੀ ਉਹ?
ਹਾਂਜੀ। ਨਹੀਂ ਜੀ, ਉਹਦੇ ਜਿਹੜਾ ਮੋਬਾਈਲ ਸੀ ਨਾ ਜੀ, ਮੋਬਾਈਲ ਤੇ ਛੋਟੀ ਗੁੜੀਆ ਦੀ ਉਹਦੀ ਫੋਟੋ ਲੱਗੀ ਹੋਈ ਸੀ, ਉਸ ਤੋਂ ਪਤਾ ਚੱਲਿਆ ਕਿ ਉਹਦੀ ਛੋਟੀ ਗੁੜੀਆ ਹੈਗੀ ਹੈ।
ਨਾ ਅਸੀਂ ਫੋਨ ਖੋਲ੍ਹਣ ਦੀ ਕੋਸ਼ਿਸ਼ ਕੀਤੀ ਹੈ, ਮਗਰ ਫੋਨ ਖੁੱਲਿਆ ਨਹੀਂ। ਇੱਕ ਫੋਨ ਸੀਗਾ, ਇੱਕ ਸੋਨੇ ਦੀ ਚੈਨ ਸੀਗੀ, ਉਹ ਅਸੀਂ ਪੁਲਿਸ ਨੂੰ ਹੈਂਡਓਵਰ ਕਰਤੀ।
ਸਰ, ਕੀ ਹੋਇਆ ਉਰੇ?
ਇਹ ਸਾਨੂੰ ਇੱਕ ਇਤਲਾਹ ਮਿਲੀ ਸੀ ਵੀ ਇੱਕ ਕਾਰ ਦਾ ਤੇ ਐਕਟਿਵਾ ਦਾ ਐਕਸੀਡੈਂਟ ਹੋਇਆ ਤੇ ਅਸੀਂ ਮੌਕੇ ਤੇ ਪਹੁੰਚੇ ਸੀ ਸਮੇਤ ਪੁਲਿਸ ਪਾਰਟੀ।
ਓਕੇ ਜੀ।
ਤੇ ਮੌਕਾ ਆ ਕੇ ਦੇਖਿਆ, ਇੱਕ ਕਰੇਟਾ ਕਾਰ ਹੈ, ਉਹਦਾ ਐਕਸੀਡੈਂਟ ਹੋਇਆ ਐਕਟਿਵਾ ਸਕੂਟੀ ਨਾਲ ਦੋਵਾਂ ਨਾਲ। ਇੱਕ ਇਲੈਕਟ੍ਰਿਕ ਸਕੂਟੀ ਹੈ, ਉਹ ਤੇ ਲੜਕੀ ਸੀ, ਲੜਕੀ ਦੀ ਡੈਥ ਹੋ ਗਈ ਮੌਕੇ ਤੇ, ਉਹਦੀ ਡੈੱਡ ਬੋਡੀ ਹਸਪਤਾਲ ਪਹੁੰਚਾਤੀ ਹੈ। ਲੜਕਾ ਜਿਹੜਾ ਇੱਥੇ ਨਾਲ ਦੇ ਮਹੱਲੇ ਦਾ ਹੀ ਹੈ, ਉਹ ਇੰਜਰਡ ਹੋ ਗਿਆ ਸੀਗਾ ਤੇ ਉਹਨੂੰ ਹਸਪਤਾਲ ਪਹੁੰਚਾਇਆ ਗਿਆ ਇਲਾਜ ਵਾਸਤੇ।
ਜਿਹੜੀ ਲੜਕੀ ਦੱਸ ਰਹੇ ਇਕੱਲੀ ਸੀ ਕਿਉਂਕਿ?
ਲੜਕੀ ਇਕੱਲੀ ਸੀ।
ਓਕੇ, ਡੈਥ ਇੱਕ ਕੁੜੀ ਦੀ ਹੋਈ ਹੈ।
ਇੱਕ ਕੁੜੀ ਦੀ ਹੋਈ।
ਕੁਛ ਲੱਗਿਆ ਪਤਾ ਵੀ ਕੁੜੀ ਕਿਹੜੀ ਜਗ੍ਹਾ ਦੀ ਸੀਗੀ?
ਇਹ ਕੁੜੀ ਦਾ ਇਹਦਾ ਲਾਇਸੈਂਸ ਮਿਲਿਆ ਉਹਦਾ, ਚੰਡੀਗੜ੍ਹ ਦਾ ਆ ਰਿਹਾ, ਉਹ ਵੈਰੀਫਾਈ ਕਰਦੇ ਆ।
ਤੇ ਜਿਹੜਾ ਜਿਹੜਾ ਮੁੰਡਾ ਜਿਹਦਾ ਤੁਸੀਂ ਕਹਿ ਰਹੇ ਹੋ, ਉਹ ਕਿਵੇਂ, ਉਹਦੀ ਤਬੀਅਤ ਠੀਕ ਹੈ ਜੀ?
ਮੁੰਡਾ ਉਹਦੀ ਤਬੀਅਤ ਠੀਕ, ਹੁਣ ਜਾ ਕੇ ਉਹ ਅਜੇ ਹਸਪਤਾਲ ਦਾਖਲ ਹੈ, ਇਲਾਜ ਚੱਲ ਰਿਹਾ ਉਹਦਾ।
ਅੱਛਾ ਜੀ।
ਉਹਦਾ ਅਸੀਂ ਪਤਾ ਕਰਾਉਂਦੇ ਹਾਂ।
ਉਹ ਲੋਕਲ ਹੀ ਸੀਗਾ ਜੀ?
ਉਹ ਲੋਕਲੀ ਨਾਲ ਦੇ ਮਹੱਲੇ ਦਾ ਹੀ ਹੈ।